ਅੱਛਾ, ਤਾਂ ਹੀ ਕਰਕੇ ਘਰੋਂ ਪੀਜ਼ਾ ਮੇਕਰ ਪੀਜ਼ਾ ਮੇਕਰ ਕਰਦੀ ਆਈ ਹੈ।
ਆਹੋ, ਮੈਂ ਇੱਥੋਂ ਅੱਗੇ ਵੀ ਆਈ।
ਅੱਛਾ ਅੱਛਾ।
ਰੁਪਿੰਦਰ ਲੈ ਕੇ ਆਈ ਸੀ ਮੈਨੂੰ।
ਤਾਂ ਰੁਪਿੰਦਰ ਦੇ ਸ਼ਹਿਰ ਦੇ ਵਿੱਚ ਰੁਪਿੰਦਰ ਨੂੰ ਪਤਾ ਹੈ ਨਾ ਕਿਹੜੀ ਚੀਜ਼ ਕਿੱਥੇ ਵਧੀਆ ਮਿਲਦੀ ਹੈ।
ਆਹੋ, ਤੇ ਹੁਣ ਰੁਪਿੰਦਰ ਕੋਲ ਜਾ ਕੇ
ਤੇ ਮੰਮੀ ਮੈਨੂੰ ਪੈਸੇ ਨਹੀਂ ਦਿੱਤੇ।
ਇੰਟਰਵਿਊ ਦੇ ਕੇ ਕਿਹੜਾ ਫ੍ਰੀ ਚ ਭਰਤੀ ਆਇਆ? ਸਾਢੇ ਚਾਰ ਲੱਖ ਰੁਪਈਆ ਦਿੱਤਾ, ਸਾਢੇ ਚਾਰ ਲੱਖ।
ਤੇ ਤੂੰ ਜਾਨੋ ਮੈਂ ਉਹਨੂੰ
ਤੇ ਨਹੀਂ, ਉਹ ਜਿਹੜੀ ਮੈਂ ਕਿਹਾ ਸੀ ਕਮੇਟੀ ਲੱਖ ਵਾਲੀ ਵੱਖਰੀ, ਤੁਸੀਂ ਪਾਈ ਨੀ ਗੀ?
ਗੱਲਾਂ ਬਾਤਾਂ ਕਰਦੀ ਰਿਹਾ ਕਰ। ਕਿੱਥੇ ਪਾਈ ਆ, ਕਿੱਥੇ ਮੰਨਦੇ, ਘਰ ਦਾ ਨੀ।
ਇਹ ਵੀ ਜੇ ਸੌ ਰੁਪਈਆ ਵੀ ਲਿਆਂਦਾ ਨਾ, ਉਹ ਵੀ ਮੰਮੀ ਨੂੰ ਹਿਸਾਬ ਦੇਣਾ ਜੇ।
ਮੇਰੇ ਕੋਲੋਂ ਨਹੀਂ ਸਫਾਈਆਂ ਦਿੱਤੀਆਂ ਜਾਂਦੀਆਂ ਵੀਰ, ਕਿੰਨੀਆਂ ਕਣਕ।
ਮੈਂ ਫੋਨ ਕਰਕੇ ਕਹਿ ਦੂੰਗੀ।
ਆਹੋ, ਚੱਲ ਠੀਕ ਆ, ਕੋਈ ਗੱਲ ਨੀ, ਚਾਹ ਘੁੱਟ ਕੁ ਬਣਾ ਲਾ।
ਹਨਾ, ਮੈਂ ਬਣਾ ਕੇ ਲਿਆਵਾਂ ਘੁੱਟ ਚਾਹ, ਨਾਲੇ ਭਾਜੀ ਨੇ ਕਹਿਣਾ ਦੋਵੇਂ ਜਾਣੀਆਂ ਲੱਗੀਆਂ, ਮੈਨੂੰ ਉਦੋਂ ਦਾ ਪੁੱਛਿਆ ਹੀ।
ਇਸ ਵੇਲੇ ਤੇ ਮੌਜਾਂ ਲੱਗੀਆਂ ਹੁੰਦੀਆਂ ਵਾ, ਵਾਹਵਾ ਠੰਡਾ ਹੁੰਦਾ ਵਾ। ਇਸ ਵੇਲੇ ਹੀ ਰੋਟੀ ਖਾ ਕੇ ਉਸੇ ਵੇਲੇ ਹੀ ਨੀਂਦ ਆਉਣ ਡੈ ਪੈਂਦੀ ਆ। ਕੀ ਕਰਾਂ ਜੇ ਮੈਂ ਏਦਾਂ ਹੀ ਸੌਂ ਗਈ, ਮੰਮੀ ਨੂੰ ਵੀ ਨਾ ਹੋਵੇ ਵੀ ਇਹ ਤਾਂ ਸੌਂ ਜਾਂਦੀ ਝੱਟ ਹੀ। ਹੂੰ। ਮੰਮੀ ਆਉਣ ਡਈ।
ਗੁਰਮੀਤ ਪੁੱਤ, ਉੱਠੀ ਨੀ, ਕੀ ਗੱਲ ਆ?
ਹਾਏ ਮੰਮੀ, ਮੇਰੇ ਨਾ ਬੜੀਆਂ ਹੀ ਅੱਜ ਨਾ ਲੱਤਾਂ ਵੀ ਦੁਖੀ ਜਾਣ ਡੀਆਂ ਵਾ ਤੇ ਆਹ ਮੋਢੇ ਵੀ ਦਰਦ ਕਰੀ ਜਾਣ ਡਏ ਆ। ਬੜਾ ਹੀ ਬੁਰਾ ਹਾਲ ਜੇ, ਪਤਾ ਨੀ ਕੱਲ ਗਈ ਆ, ਥੱਕ ਗਈ ਆ ਜ਼ਿਆਦਾ।
ਆਹੋ, ਰਾਤੀ ਆਏ ਵੀ ਬੜੀ ਲੇਟ ਆ ਤੇ ਮੇਰੇ ਕੋਲ ਹਾਲ ਚਾਲ ਵੀ ਨੀ ਪੁੱਛਿਆ ਗਿਆ ਤੇਰੀ ਭੈਣ ਦਾ।
ਹਾਲ ਚਾਲ ਤੁਸੀਂ ਕੀ ਪੁੱਛਣਾ ਸੀ ਮੰਮੀ, ਮੈਂ ਤੇ ਆਪ ਆਉਂਦੀ ਡਿੱਗ ਪਈ, ਹੁਣ ਵੀ ਮੇਰਾ ਕੋਈ ਹਾਲ ਨਹੀਂ। ਮੈਂ ਨਹਾ ਕੇ ਆਈ ਆ, ਮੈਂ ਕਿਹਾ ਚੱਲ ਮੇਰਾ ਕੋਈ ਠੀਕ ਹੋਊਗਾ ਥੋੜਾ ਬਹੁਤਾ ਸਰੀਰ ਹਨਾ, ਨਹਾਤਿਆਂ ਫਰਕ ਪੈ ਜਾਂਦਾ ਹੁੰਦਾ।
ਆਹ ਪੈ ਜਾਂਦਾ ਨਾਤਿਆਂ ਫਰਕ।
ਪਰ ਮੈਨੂੰ ਕੋਈ ਫਰਕ ਨਹੀਂ ਜੇ ਪੈਣ ਡਿਆ, ਮੇਰਾ ਤੇ ਬੁਰਾ ਹੀ ਹਾਲ ਜੇ। ਮੇਰਾ ਜੀ ਕਰਦਾ ਚੁੱਪ ਕਰਕੇ ਅੱਖਾਂ ਮੀਟ ਕੇ ਹੀ ਲੰਮੇ ਪਈ ਰਵਾਂ। ਬਹੁਤ ਮਾੜਾ ਹਾਲ ਹੋਣ ਡਿਆ ਮੇਰਾ।
ਹੂੰ। ਠੀਕ ਠਾਕ ਸੀ ਰੁਪਿੰਦਰ?
ਹਾਂਜੀ, ਉਹ ਤੇ ਠੀਕ ਠਾਕ ਸੀ।
ਅੱਛਾ ਅੱਛਾ।
ਹਾਂ, ਬਥੇਰਾ ਜ਼ੋਰ ਲਾਉਂਦੀ ਸੀ ਰਾਤ ਰਹੋ, ਮੈਂ ਕਿਹਾ ਨਹੀਂ, ਸਾਨੂੰ ਕੰਮ ਬੜੇ ਆ ਤੇ ਰਾਤ ਰਿਆਂ ਨਹੀਂ ਸਰਦਾ ਸਾਡਾ।
ਓਦਾਂ ਇਹ ਗੱਲ ਹੈਗੀ ਗੁਰਮੀਤ ਪੁੱਤ, ਤੈਨੂੰ ਸਫ਼ਰ ਨਹੀਂ ਸਿਖਾਉਂਦਾ ਹਨਾ।
ਬਿਲਕੁਲ ਨਹੀਂ ਮੰਮੀ ਸਿਖਾਉਂਦਾ, ਮੈਂ ਤੇ ਹੁਣ ਚਾਰ ਦਿਨ ਵੇਖੀ ਉੱਠਣਾ ਹੀ ਨਹੀਂ ਗਾ।
ਆਹੋ, ਤੇ ਫਿਰ ਵਾਂਢੇ ਜਾਣ ਦਾ ਵੀ ਕੀ ਫਾਇਦਾ ਹੁੰਦਾ ਵਾ, ਕੋਈ ਵੀ ਨੀ ਆਣ ਕੇ ਚੰਗੀ ਝੁੱਟੀ ਲਾ ਲੈਣੀ ਤੂੰ।
ਤੇ ਜਾਏ ਬਗੈਰ ਵੀ ਮੰਮੀ ਕਿੱਥੇ ਸਰਦਾ, ਤੁਹਾਨੂੰ ਪਤਾ ਹੀ।
ਆਹੋ, ਫਿਰ ਸਰਦਾ ਨੀ, ਭੈਣ ਭਰਾਵਾਂ ਬਗੈਰ ਵੀ ਨੀ ਸਰਦਾ ਤੇ ਕਿਸੇ ਬੰਨੇ ਬਗੈਰ ਵੀ ਨੀ ਸਰਦਾ।
ਹਾਂ, ਕਿਸੇ ਬਿਨਾਂ ਵੀ ਨਹੀਂ ਛੋੜ ਕਿਸੇ ਪਾਸੇ ਵੀ ਨਹੀਂ ਹੈਗੀ।
ਕਿਸ ਪਾਸੇ ਵੀ ਨੀ ਹੈਗੀ ਛੋਟ।
ਜੇ ਜਾਵਾਂ ਤੇ ਤਾਂ ਵੀ ਨਹੀਂ ਠੀਕ, ਤੇ ਜੇ ਨਾ ਜਾਵਾਂ ਤੇ ਭੈਣ ਭਰਾ ਫਿਰ ਕਰਦੇ ਇੰਨਾ ਤੇ ਉਹ ਪਰੇਸ਼ਾਨ ਹੋ ਜਾਂਦੇ ਆ।
ਪਰੇਸ਼ਾਨ ਤੇ ਹੋ ਜਾਂਦੇ ਪੁੱਤ, ਇਹ ਆ ਵੀ ਢਿੱਲੀ ਮੱਠੀ ਰਹਿੰਦੀ, ਇਹਦੇ ਕਰਕੇ ਹੁੰਦਾ ਵਾ, ਓਦਾਂ ਤੇ ਜਿੱਥੇ ਮਰਜ਼ੀ ਜਾ।
ਆਹੋ, ਤੇ ਮੈਂ ਤੇ ਅੱਗੇ ਆਖਣ ਡਈ, ਮੇਰਾ ਬੜਾ ਜੀ ਕਰਨ ਡਿਆ ਸੀ ਵੀ ਉੱਠਾਂ ਤੇ ਉੱਠ ਕੇ ਤੇ ਵੇਖਾਂ ਕੋਈ ਕੰਮ ਧੰਦਾ ਵੀ ਕੀ ਹੋਇਆ ਤੇ ਕੀ ਨਹੀਂ, ਪਰ ਕੀ ਕਰਾਂ, ਮੇਰੇ ਤੋਂ ਤੇ ਉੱਠਿਆ ਹੀ ਨਹੀਂ ਜਾਣ ਡਿਆ। ਮੈਂ ਤੇ ਚਾਹ ਦਾ ਕੱਪ ਪੀ ਕੇ ਧਰ ਕੇ ਫਟਾਫਟ ਨਹਾ ਕੇ ਆਈ, ਮੈਂ ਕਿਹਾ ਚੱਲ ਨਹਾ ਕੇ ਹੀ ਆਉਂਦੀ ਹਾਂ। ਮੈਂ ਤੇ ਨਹਾ ਕੇ ਆਣ ਕੇ ਫੇਰ ਉਦੋਂ ਦੀ ਪਈ ਆਂ।
ਕੰਮ ਦੀ ਟੈਨਸ਼ਨ ਕਿਉਂ ਲੈਣ ਡਈ, ਕੰਮ ਆਪੇ ਹੋ ਹੀ ਜਾਣਾ ਵਾ, ਕੰਮ ਕਿੰਨਾ ਕੁ ਸਾਡਾ।
ਮੰਮੀ, ਮੈਨੂੰ ਸਿਦਕ ਨਹੀਂ ਆਉਂਦਾ, ਮੈਂ ਜਿੰਨਾ ਚਿਰ ਆਪ ਨਾ ਜਾ ਕੇ ਕਰ ਲਾਂ, ਵਿੱਚ ਹੱਥ ਨਾ ਮਾਰ ਲਾਂ, ਮੈਨੂੰ ਨਹੀਂ ਸਿਦਕ ਆਉਂਦਾ।
ਚੱਲ ਪੁੱਤ, ਤੂੰ ਕਿਹੜੀ ਸੁੱਖ ਨੂੰ ਪਈ ਆ, ਠੀਕ ਨੀ ਤਦ ਕਰਕੇ ਮੰਜੀ ਤੇ ਪਈ ਆ।
ਉਹ ਤੇ ਹੈ ਹੀ ਆ, ਪਰ ਕੀ ਕਰਾਂ।
ਮੇਰਾ ਨਾ ਸਿਰ ਬੜਾ ਦੁਖਣ ਡਿਆ, ਮੈਨੂੰ ਓਦਾਂ ਹੋਣ ਅੱਜ ਬੜਾ ਸਿਰ ਪਾਟਣ ਡਿਆ ਮੇਰਾ।
ਉਹ ਕਹਿੰਦੀ ਮੈਂ ਨੀ ਠੀਕ, ਤੂੰ ਆਣ ਕੇ ਸੁਣਾ ਦਿੱਤਾ ਵੀ ਮੈਂ ਨੀ ਠੀਕ। ਤੂੰ ਪਤਾ ਕੀ ਕਰ, ਜਾ ਉਹਦੇ ਲਈ ਨਾ ਕੁਛ ਨਾ ਕੁਛ ਬਣਾ ਕੇ ਲਿਆ ਤੇ ਉੱਥੇ ਗੋਲੀ ਪਈ ਸਿਰ ਪੀੜ ਦੀ, ਉਹ ਖਾ ਲਾ।
ਨਾ ਮੈਂ ਨੀ ਮੰਮੀ ਕੁਛ ਵੀ ਖਾਣਾ, ਮੇਰਾ ਨੀ ਜੇ ਦਿਲ ਕਰਨ ਡਿਆ।
ਗੋਲੀ ਖਾ ਲਾ।
ਮੈਂ ਨੀ।
ਕੋਈ ਚੀਜ਼ ਬਣਾ ਲਿਆਉਂਦੀ ਆ, ਚੱਲ ਥੋੜੇ ਬਹੁਤਾ ਖਾਏਂਗੀ, ਦਵਾਈ ਦੂਈ ਖਾ।
ਨਾ ਨਾ ਮੈਂ ਸਵੇਰੇ ਖਰਬੂਜਾ ਖਾਧਾ ਸੀ ਨਾ ਤੇ ਹੁਣ ਮੈਂ ਕੁਛ ਨੀ ਖਾਣਾ।
ਚੱਲ ਤੂੰ ਖਾ ਲਾ ਕੁਛ ਤੇ ਖਾ ਲਾ ਦਵਾਈ ਜਾ ਕੇ।
ਠੀਕ ਆ।
ਲੈ ਗੁਰਮੀਤ, ਮੈਂ ਘੁੱਟਦੀ ਨੀ, ਸਿਰ ਦਰਦ ਹੁੰਦਾ ਵਾ।
ਹਾਂ ਮੰਮੀ, ਸਿਰ ਵੀ ਹੁੰਦਾ ਜੇ, ਲੱਤਾਂ ਵੀ ਹੁੰਦੀਆਂ। ਤੇ ਮੰਮੀ ਉਹਨੂੰ ਵੀ ਆਖਣਾ ਸੀ ਸੁੱਖ ਨੂੰ ਵੀ ਦੋ ਘੜੀਆਂ ਲੰਮੇ ਪੈ ਲੈਂਦੀ, ਕੰਮ ਧੰਦਾ ਤੇ ਹੋ ਗਿਆ ਹੋਣਾ ਵਾ।
ਉਹਨੂੰ ਵੇਖ ਕੇ ਖਣੀ ਬੁਖਾਰ ਚੜ ਜਾਂਦਾ ਵੀ ਹਾਂ ਗੁਰਮੀਤ ਲੰਮੇ ਪਈ, ਮੈਨੂੰ ਵੀ ਚਾਹ- ਮੈਂ ਵੀ ਨਾਲ ਹੀ ਬਿਮਾਰ ਹੋ ਗਈ ਆ।
ਆਹੋ ਮੰਮੀ, ਰੀਸ ਤੇ ਫਿਰ ਹੋ ਹੀ ਜਾਂਦੀ ਆ।
ਰੀਸ ਕਿਹੜੀ ਪੁੱਤ, ਤੂੰ ਸੁੱਖ ਨੂੰ ਪਈ ਆ ਤੇ ਤੂੰ ਦੁੱਖ ਵਾ ਤੇ ਪਈ ਆ।
ਉਹ ਤੇ ਗੱਲ ਹੈਗੀ ਆ, ਪਰ ਕਿੱਥੇ ਉਹਨੂੰ।
ਤੇ ਤੈਨੂੰ ਪਤਾ ਦੋਵਾਂ ਜਣਿਆਂ ਦਾ ਪਿਆ ਗੁਜ਼ਾਰਾ ਹੈਗਾ ਵਾ, ਕੰਮ ਕਿੰਨੇ ਕਰਨਾ ਵਾ।
ਆਹੋ, ਮੇਰਾ ਤੇ ਆਪ ਹੀ ਨੀ ਮੰਮੀ ਪੈਣ ਨੂੰ ਜੀ ਕਰਦਾ, ਮੇਰਾ ਤੇ ਜੀ ਕਰਦਾ ਮੈਂ ਕੰਮ ਕਰਾਂ, ਮੈਨੂੰ ਤੇ ਕੰਮ ਕਰਦਿਆਂ ਵਧੀਆ ਲੱਗਦਾ।
ਹਾਂ ਤੇ ਕੰਮ ਕਰਦੇ ਹੀ ਪੁੱਤ, ਧੀ ਪੁੱਤ ਸੋਹਣਾ ਲੱਗਦਾ ਵਾ।
ਹਾਂਜੀ, ਮੈਨੂੰ ਤੇ ਸਿਦਕ ਜਿਹਾ ਹੀ ਨਹੀਂ ਆਉਂਦਾ ਜਿੰਨਾ ਚਿਰ ਮੈਂ ਚੌਂਕਾ ਚੁੱਲ੍ਹਾ ਆਪ ਨਾ ਫੇਰ ਲਵਾਂ।
ਹਾਂ, ਲੱਤਾਂ ਵੀ ਘੁੱਟਣਾ?
ਨਹੀਂ, ਰਹਿਣ ਦੋ ਮੰਮੀ ਲੱਤਾਂ ਤੁਸੀਂ, ਸਿਰ ਘੁੱਟ ਦੋ ਮੈਨੂੰ, ਘੜੀ ਕੁ ਨੀਂਦ ਆ ਜੇ, ਮੈਂ ਲੰਮੇ ਪੈ ਜਾ।
ਚੱਲ ਕੋਈ ਨੀ, ਸੌਣਾ ਪੁੱਤ, ਘੜੀ ਕੁ ਰੈਸਟ ਮਿਲ ਜੂਗੀ ਤੇ ਠੀਕ ਹੋ ਜਾਊਗੀ। ਇਹ ਆ ਵੀ ਸਿਰ ਘੁੱਟਣ ਨਾਲ ਥੋੜਾ ਫਰਕ ਪੈ ਗਿਆ ਤੇ ਟਿਕ ਗਈ ਆ। ਦੂਜੀ ਵੇਖਾਂ ਆਖਣ ਡਈ ਸਿਰ ਪੀੜ ਹੋਣ ਡਿਆ ਵਾ। ਕੀ ਪਤਾ ਗੋਲੀ ਖਾਧੀ ਆ ਕਿ ਉਹ ਕੰਮ ਦੀ ਮਾਰੀ ਲੰਮੇ ਨਹੀਂ ਪੈ ਗਈ। ਚੱਲ ਇਹਨੂੰ ਸੌਂ ਲੈਣ ਦਿੰਨੀ ਘੜੀ, ਉਹਨੂੰ ਵੇਹਨੀ ਆ।
ਮੇਰਾ ਫੋਨ ਕਿੱਥੇ ਆ? ਗਈ ਮਾਤਾ, ਬੂਹਾ ਵੀ ਢੋ ਗਈ ਆ। ਲਿਆ ਘੜੀ ਸਟੋਰੀਆਂ ਸਟਾਰੀਆਂ ਹੀ ਵੇਖ ਲੈਂਦੇ ਆ।
ਹਾਏ, ਸਿਰ ਬੜਾ ਹੀ ਪਾਟਣ ਡਿਆ, ਬੜਾ ਦੁਖਣ ਡਿਆ ਮੇਰਾ।
ਕੀ ਹੋਇਆ ਵਾ? ਸਿਰ ਪਾਟਣ ਡਿਆ ਸਵੇਰੇ ਸਵੇਰੇ ਹੀ?
ਹੂੰ। ਪਤਾ ਨੀ ਕੀ ਗੱਲ ਹੋਈ ਅੱਜ, ਅੱਖਾਂ ਨੀ ਖੁੱਲਣ ਡੀਆਂ, ਲੱਗਦਾ ਜਿੱਦਾਂ ਬੀਪੀ ਜਿਹਾ ਲੋ ਹੋ ਗਿਆ, ਸਿਰ ਪਾਟੀ ਜਾਣ ਡਿਆ ਮੇਰਾ।
ਕੰਮ ਕੁਮ ਕਰ ਲਿਆ ਵਾ?
ਕੰਮ ਤੇ ਪਿਆ ਹਜੇ ਕਰਨ ਵਾਲਾ, ਉਹਦੀ ਤੇ ਮੈਨੂੰ ਟੈਨਸ਼ਨ ਪਈ ਆ ਵੀ ਮੰਮੀ ਨੇ ਬੋਲਣਾ ਵਾ।
ਚੱਲ ਦਵਾਈ ਲੈ ਆਈਏ ਨਹੀਂ ਤੇ ਫਿਰ।
ਕੋਈ ਗੱਲ ਨੀ, ਇੱਥੋਂ ਕੋਈ ਗੋਲੀ ਗੋਲੀ ਦੇ ਦੋ, ਉਹੀ ਖਾ ਲੈਨੀ ਆ ਮੈਂ। ਉਧਰ ਭਾਬੀ ਵੀ ਨੀ ਠੀਕ।
ਕਿਉਂ, ਭਾਬੀ ਨੂੰ ਕੀ ਹੋਇਆ?
ਉਹਦਾ ਵੀ ਸਿਰ ਦੁਖਣ ਡਿਆ, ਆਂਦੀ ਮੇਰੇ ਮੋਰ ਮਾਰ ਲੱਕ ਲੁੱਕ ਸਾਰੇ ਲੱਤਾਂ ਦੁਖਣ ਡਈਆਂ ਵਾਂ।
ਤੇ ਮੰਮੀ?
ਮੰਮੀ ਉੱਥੇ ਬੈਠੇ ਆ ਉਹਦੇ ਲਾਗੇ ਹੀ।
ਭਾਬੀ ਲਾਗੇ?
ਹਾਂ।
ਅੱਛਾ, ਮੰਮੀ ਭਾਬੀ ਲਾਗੇ ਬੈਠੇ ਆ।
ਘੁੱਟਣ ਡਏ ਸੀ ਉਹਨਾਂ ਦਾ ਸਿਰ ਹੁਣ ਤੇ ਖਰੇ ਜ਼ਿਆਦਾ ਉਹਨਾਂ ਦਾ ਵੀ ਦੁਖਣ ਡਿਆ ਵਾ।
ਤੇ ਮੰਮੀ ਨੂੰ ਭਾਬੀ ਦਾ ਸਿਰ ਦਿਖ ਗਿਆ ਵਾ ਤੇ ਤੇਰਾ ਨਹੀਂ ਘੁੱਟ ਸਕਦੀ? ਨਾਲੇ ਕੰਮ ਵੀ ਤੂੰ ਸਾਰਾ ਕਰਨ ਡਈ ਆ।
ਮੰਮੀ ਨੇ ਤੇ ਕਿਹਾ ਉੱਥੇ ਵੇਖ ਕੇ ਕੋਈ ਗੋਲੀ ਗੋਲੀ ਖਾ ਲਾ ਆਂਦੇ।
ਤੇ ਉੱਥੋਂ ਵੇਖ ਕੇ ਭਾਬੀ ਨੂੰ ਗੋਲੀ ਦੇ ਦਿੰਦੀ ਹਾਂ।
ਚੱਲ ਕੋਈ ਗੱਲ ਨੀ। ਸੱਚੀ ਮੇਰਾ ਤੇ ਇੱਥੋਂ ਕਪਾਟ ਹੀ ਚੱਲਿਆ ਸਿਰ।
ਚੱਲ ਆ ਇੱਥੇ ਸਿੱਧੀ ਜਿਹੀ ਹੋ, ਮੈਂ ਘੁੱਟਦਾ ਵਾਂ।
ਆਏ।
ਘੁੱਟ ਦੋ।
ਮੈਨੂੰ ਤਾਂ ਲੱਗਦਾ ਤੈਨੂੰ ਬੁਖਾਰ ਵੀ ਆ।
ਲੱਗਣ ਡਿਆ ਨਾ, ਮੈਨੂੰ ਆਪ ਲੱਗਣ ਡਿਆ, ਤਾਂ ਹੀ ਇੰਨਾ ਪਾਟਣ ਡਿਆ ਸਿਰ।
ਚੱਲ ਆ ਮਾੜਾ ਜਿਹਾ ਘੁੱਟਦਾ ਵਾਂ ਸਿਰ ਤੇ ਦੋ ਮਿੰਟ ਰੈਸਟ ਕਰ ਲਾ ਤੇ ਚੱਲੀਏ, ਚੱਲ ਦਵਾਈ ਲੈਣ।
ਹਾਂ। ਮੈਂ ਤੇ ਆਖਣ ਡਈ ਇੱਥੋਂ ਵੇਖ ਦੋ ਕੋਈ ਖੁਰਾਕ ਘਰ ਹੈਗੀ ਤੇ।
ਉਹ ਯਾਰ ਇੱਕ ਅੱਧੀ ਗੋਲੀ ਨਾਲ ਥੋੜੀ ਫਰਕ ਪੈਂਦਾ ਵਾ, ਬੁਖਾਰ ਵੀ ਆ, ਸਿਰ ਪੀੜ ਵੀ ਹੋਣ ਡਿਆ ਵਾ, ਮੈਨੂੰ ਲੱਗਦਾ ਬੀਪੀ ਬੂਪੀ ਵੀ ਅਪ ਲੋ ਹੋਇਆ ਹੋਣਾ ਕੁਛ।
ਤੇ ਕੰਮ ਪਿਆ ਹਜੇ ਸਾਰਾ ਹੀ ਕਰਨ ਵਾਲਾ।
ਕਿਤੇ ਨਹੀਂ ਕੋਹ ਚੱਲਿਆ।
ਹਾਏ ਤੇ
ਮੰਮੀ ਨੂੰ ਕਹਿ ਦਿੰਦਾ ਵਾ ਕੰਮ ਮੰਮੀ ਕਰ ਲੂਗੀ।
ਮੰਮੀ ਨੇ ਕਿੱਥੋਂ ਕਰਨਾ ਈ ਆ।
ਕਿਉਂ ਮੰਮੀ ਕੋਲ ਹੁੰਦਾ ਨਹੀਂ ਆ?
ਹਾਏ ਹਾਏ ਬੁਰੇ ਲੱਗੀਦਾ ਵਾ ਮੰਮੀ ਨੂੰ।
ਤੇ ਭਾਬੀ ਨੂੰ ਗੋਲੀ ਗਾਲੀ ਖਵਾਲ ਕੇ ਭਾਬੀ ਨੂੰ ਕਹਿ ਤੁਸੀਂ ਕਰ ਲਓ ਕੰਮ।
ਹਾਏ ਹਾਏ ਲੋੜਾ ਪੈ ਜੇ ਸਾਬੀ, ਆਹ ਕੰਮ ਰਹਿ ਗਿਆ ਜਿਹੜਾ ਕਰਨ ਡਿਆ ਪਿਆ ਵਾ।
ਤੇ ਕੀ ਕਰਾਂ ਮੰਮੀ, ਉਹਦੇ ਸਿਰ ਪੀੜ ਹੋਣ ਡਿਆ ਵਾ।
ਸਿਰ ਪੀਰੇ ਦੇ ਰੀਸ ਨਾਲ ਹੀ ਹੋਣ ਡਿਆ ਪਿਆ ਵਾ।
ਇਹਦੀ ਰੀਸ ਭਾਬੀ ਕਰਨ ਡਈ ਮੈਨੂੰ ਲੱਗਦਾ।
ਭਾਬੀ ਦੇ ਪਹਿਲਾਂ ਹੋਣ ਡਿਆ ਸੀ, ਉਹ ਕੱਲ ਦੀ ਨਹੀਂ ਠੀਕ, ਇਹਦੇ ਹੁਣ ਹੋਣ ਲੱਗਾ ਵਾ। ਰੀਸ ਇਹ ਕਰਨ ਡਈ ਆ, ਭਾਬੀ ਨਹੀਂ ਕਰਨ ਡਈ।
ਅੱਛਾ ਕੰਮ ਵੀ ਸਾਰਾ ਇਹਨੇ ਕੀਤਾ ਹੈਂ ਤੇ ਸਿਰ ਵੀ ਭਾਬੀ ਦਾ ਤੁਸੀਂ ਘੁੱਟਣ ਡਏ ਜੇ, ਇਹਦਾ ਆਣ ਕੇ ਘੁੱਟੋ, ਇਹਨੇ ਕੰਮ ਕੀਤਾ ਸਾਰਾ।
ਕੰਮ ਕਿਹੜਾ ਕੀਤਾ? ਚਾਹ ਹੀ ਘੁੱਟ ਬਣਾ ਕੇ ਦੇਤੀ, ਕੰਮ ਕਿਹੜਾ ਕੀਤਾ ਜੇ? ਕੰਮ ਤੇ ਸਾਰਾ ਪਿਆ, ਕੰਮ ਦੀ ਮਾਰੀ ਤੇ ਉਹ ਡਈ ਆ।
ਉਹ ਕਰਨ ਲੱਗੀ ਮੰਮੀ ਕੰਮ, ਤੁਸੀਂ ਐਵੇਂ ਜਾਣ ਕੇ ਹੀ ਆ ਨਵੀਂ ਲੜਾਈ।
ਸਾਬੀ ਸਾਈਡ ਕਿਉਂ ਲੈਣਾ ਹੁੰਦਾ ਇੰਨੀ?
ਕੀ ਕਰਾਂ ਫਿਰ, ਸਾਈਡ ਹੀ ਲੈਣੀ ਪੈਂਦੀ ਆ।
ਚਲੋ
ਇਹਨੂੰ ਮੈਂ ਗੋਲੀ ਖਾਣ ਨੂੰ ਕਿਹਾ ਸੀ, ਉਹ ਆਣ ਕੇ ਮੰਜੇ ਤੇ ਮੇਰੇ ਪਾਣੀ ਬਣ ਕੇ ਬਹਿ ਗਈ ਆ।
ਉਹ ਮੰਮੀ ਬੁਖਾਰ ਵੀ ਆ, ਸਿਰ ਪੀੜ ਵੀ ਹੋਣ ਡਿਆ, ਬੀਪੀ ਊਪੀ ਵੀ ਲੋ ਹੋਇਆ ਹੋਣਾ ਵਾ।
ਆਹ ਤੂੰ ਤੇ ਡਾਕਟਰ ਵਾ, ਤੈਨੂੰ ਤੇ ਪਤਾ ਹੀ ਆ ਸਾਰਾ ਕੁਝ। ਬੀਪੀ ਵੀ ਲੋ ਹੋਇਆ, ਬੁਖਾਰ ਵੀ ਤੂੰ ਚੈੱਕ ਕਰ ਲਿਆ ਨਾ?
ਚਲੋ ਕੋਈ ਨੀ ਮੰਮੀ, ਮੈਂ ਕਰ ਲੈਂਦੀ ਕੰਮ, ਲੜੋ ਨਾ।
ਤੇ ਤੁਸੀਂ ਡਾਕਟਰ ਜੇ, ਤੁਸੀਂ ਕਹਿਤਾ ਗੋਲੀ ਖਾ ਲਾ
ਡਾਕਟਰ ਨਹੀਂ, ਸਿਰ ਦਰਦ ਹੋਵੇ ਤੇ ਗੋਲੀ ਖਾਈਦੀ ਆ, ਉਸੇ ਵੇਲੇ ਡਾਕਟਰ ਵੱਲ ਤੇ ਨਹੀਂ ਭੱਜ ਜਾਈਦਾ।
ਤੇ। ਅੱਛਾ ਤੇ ਤੁਸੀਂ ਭਾਬੀ ਨੂੰ ਗੋਲੀ ਦੇ ਦਿੰਦੇ ਆ, ਤੁਸੀਂ ਤੇ ਭਾਬੀ ਦਾ ਘੁੱਟਣ ਨਹੀਂ ਡਏ।
ਤੈਨੂੰ ਪਤਾ ਨਾ ਭਾਬੀ ਤੇਰੀ ਠੀਕ ਨਹੀਂ ਰਹਿੰਦੀ, ਕੱਲੀ ਉਹਦੇ ਸਿਰ ਪੀੜ ਨਹੀਂ ਹੁੰਦੀ, ਲੱਤਾਂ ਵੀ ਦਰਦ ਹੁੰਦੀਆਂ, ਕਿੰਨਾ ਉਹਨੂੰ ਦੁੱਖ ਵਾ।
ਆ ਤੇ ਪੀੜਾਂ ਦੀ ਗੋਲੀ ਦੇ ਦਿੰਦੇ, ਠੀਕ ਹੋ ਜਾਣਾ ਸੀ।
ਭਾਬੀ ਨੂੰ ਨਹੀਂ ਫਰਕ ਪਿਆ, ਤੈਨੂੰ ਪਤਾ ਸਫ਼ਰ ਕੀਤਾ ਸੀ ਉਹਨੇ ਕੱਲ ਦਾ, ਤਦ ਕਰਕੇ ਠੀਕ ਨਹੀਂ ਆ।
ਚੱਲ ਠੀਕ ਆ। ਹਾਂ ਸਾਡੇ ਵਾਰੀ ਕੁਛ ਵੀ ਹੋ ਜੇ ਤੇ ਉਹ ਗੱਲ ਵੀ ਤੁਹਾਡਾ ਕੁੱਤਾ ਕੁੱਤਾ ਤੇ ਸਾਡਾ ਕੁੱਤਾ ਟੋਮੀ।
ਬੱਲੇ ਸਾਬੀ, ਹੁਣ ਕਹਾਵਤਾਂ ਪਾ ਪਾ ਦੱਸੀ ਸਾਨੂੰ, ਅਸੀਂ ਕੁੱਤੇ ਟੋਮੀ ਹੋ ਗਏ ਹਨਾ ਹੁਣ।
ਉਹ ਮੈਂ ਤੁਹਾਨੂੰ ਨਹੀਂ ਆਖਿਆ,
ਤੇ ਉਹ ਤੇ ਕਹਿਣ ਦਾ ਤੇਰਾ ਮਤਲਬ ਕੀ ਆ?
ਜਾਓ ਫਿਰ ਜੋ ਸਮਝਣਾ ਸਮਝੀ ਜਾਓ।
ਸਿੱਧਾ ਸਿੱਧਾ ਲਿਖਣ ਤੇ ਡਿਆ ਵਾ।
ਆਹੋ
ਉਹ ਬੰਦੇ ਦੇ ਤੇ ਅਸੀਂ ਕੁੱਤੇ ਬਿੱਲੇ ਹਨਾ। ਅਕਲ ਨਾਲ ਥੋੜਾ ਜਿਹਾ ਬੋਲਿਆ ਕਰ, ਜ਼ਬਾਨ ਨੂੰ ਗੁਲਾਮ ਦੇ ਆਪਣੀ ਨੂੰ। ਬੋਲਣ ਲੱਗਾ ਨਹੀਂ ਵੇਂਦਾ, ਜੋ ਮੂੰਹ ਆਇਆ ਉਹ ਕੱਢੀ ਜਾਂਦਾ ਵਾ। ਆਪਣੀ ਜ਼ਬਾਨ ਬੰਦ ਕਰ ਲੈ, ਨਹੀਂ ਤੇ ਖਿੱਚ ਕੇ ਰੱਖ ਦੇਣੀ ਆ।
ਖਿੱਚ ਕੇ ਰੱਖ ਦੇਣੀ ਇੱਥੇ।
ਤੁਸੀਂ ਕਾਹਤੋਂ ਮੰਮੀ ਨੂੰ ਕਹਿਣ ਡਏ ਸੀ ਦੱਸ, ਕੋਈ ਗੱਲ ਨੀ।
ਤੇ ਮੈਂ ਕੀ ਕਿਹਾ, ਮੈਂ ਕਹਾਵਤ ਹੀ ਪਾਈ ਹੈ। ਮੰਮੀ ਨੂੰ ਕਹਿ ਉਹ ਫਿਲਮਾਂ ਦੇ ਵਿੱਚ ਵੀ ਬੋਲਦੇ ਆ, ਉਹਨਾਂ ਨਾਲ ਵੀ ਜਾ ਕੇ ਲੜ ਕੇ ਆ।
ਕੋਈ ਨੀ ਮੈਂ
ਹਾਂ
ਕਰ ਲੈਂਦੀ ਮੈਂ ਕੰਮ, ਜਾਣ ਕੇ ਤੁਸੀਂ ਕੋਈ ਗੱਲ ਨੀ।
ਉਹ ਬਹਿ ਜਾ ਤੂੰ। ਕਦੀ ਢੰਡੋਰਾ ਪਿੱਟਦੇ ਇੱਧਰ ਨੂੰ ਆ ਜਾਂਦੀ, ਕਦੀ ਮੰਮੀ ਢੰਡੋਰਾ ਪਿੱਟਦੀ ਉੱਧਰ ਨੂੰ ਚੱਲ ਜਾਂਦੀ ਹੈਂ। ਇਹ ਬਸ ਇਹੋ ਹੀ ਕੰਮ ਰਹਿਣਾ ਇੱਥੇ ਸਾਡੇ ਘਰ।
ਸੁੱਖ, ਕੀ ਕਰਨ ਡਈ ਆ?
ਹਾਂਜੀ ਦੀਦੀ। ਕੁਛ ਨਹੀਂ, ਬਸ ਮੈਂ ਸਲੈਬ ਸਾਫ਼ ਕਰਨ ਡਈ ਸੀ।
ਭਾਂਡੇ ਮਾਂਜੇ ਨੀ ਅਜੇ?
ਮਾਂਜਣ ਲੱਗੀ ਬਸ।
ਹਾਏ, ਕਿੰਨਾ ਟਾਈਮ ਹੋ ਗਿਆ, ਭਾਂਡੇ ਮਾਂਜ ਲੈਣੇ ਸੀ।
ਆ ਦੋ ਕੀ ਆ ਕੱਪ ਹੀ ਚਾਹੀਦੀ ਦੀਦੀ, ਮਾਂਜਣ ਲੱਗੀ ਚਾਹ ਵਾਲੇ।
ਦੱਸ, ਸਲੈਪਾਂ ਵੀ ਨੀ ਸਾਫ਼ ਕੀਤੀਆਂ, ਹੁਣ ਟਾਕੀ ਡਈ ਮਾਰਨ। ਮੇਰਾ ਨਾ ਸਿਰ ਹੀ ਜ਼ਿਆਦਾ ਦਰਦ ਕਰੀ ਜਾਂਦਾ। ਹਾਏ ਹਾਏ, ਆ ਤੇ ਕੋਈ ਵੀ ਫਰੂਟ ਫਰਾਟ ਨਹੀਂ ਵਿੱਚ ਹੈਗਾ, ਕੋਈ ਖਾਣ ਨੂੰ ਨਹੀਂ ਹੈਗਾ।
ਨਹੀਂ ਦੀਦੀ, ਅੱਜ ਤੇ ਨਹੀਂ ਹੈਗਾ ਕੁਛ ਵੀ ਖਾਣ ਨੂੰ।
ਘੇਰ ਜੀ ਪਈ ਜਾਂਦੀ ਇੱਥੇ, ਕੁਛ ਹੋਈ ਜਾਂਦਾ ਵਾ। ਕੱਖ ਵੀ ਨਹੀਂ ਹੈਗਾ ਖਾਣ ਨੂੰ, ਕੋਈ ਭੁਜੀਆ ਨਮਕੀਨ ਵਗੈਰਾ ਨਹੀਂ ਹੈਗਾ? ਹਾਏ
ਨਹੀਂ ਦੀਦੀ, ਉਹ ਫਤਿਹ ਨੇ ਪੈਕਟ ਖੋਲ ਕੇ ਖਾ ਲਿਆ ਸੀ ਅੱਗੇ, ਫਤਿਹ ਮੰਗਣ ਡਿਆ ਸੀ, ਉਹਨੂੰ ਦੇ ਦਿੱਤਾ ਸੀ ਮੈਂ।
ਹਾਏ, ਮੇਰੇ ਮੁੰਡੇ ਦਾ ਵੀ ਹਾਲ ਕੋਈ ਨਹੀਂ। ਦੱਸ, ਜੇ ਉਹਨੇ ਖਾ ਲਿਆ ਸੀ ਤੇ ਦੱਸ ਮੰਗਾ ਹੀ ਲੈਂਦੀ ਤੂੰ ਸਾਬੀ ਕੋਲੋਂ, ਪਿੰਡੋਂ ਕਿਤੇ ਮੰਗਾ ਲੈਂਦੀ।
ਕੋਈ ਨਹੀਂ, ਮੈਂ ਦੀਦੀ ਕਹਿ ਦਿੰਦੀ ਸਾਬੀ ਹੁਣ ਕੋਈ ਜ਼ਿਆਦਾ ਨਹੀਂ ਜੀ ਠੀਕ ਤੁਸੀਂ।
ਸਿਰ ਹੀ ਦਰਦ ਕਰੀ ਜਾਂਦਾ ਉਦੋਂ ਮੇਰੇ ਇੱਥੇ ਹੌਲ ਪਈ ਜਾਂਦਾ ਵਾ, ਕੁਛ ਖਾਣ ਨੂੰ ਜੀ ਕਰਨ ਡਿਆ ਵਾ ਵੀ ਖਾ ਲਾ, ਕਲੇਜੇ ਨੂੰ ਕੁਛ ਹੋਈ ਜਾਂਦਾ ਵਾ। ਚੰਗੀ ਤਰ੍ਹਾਂ ਵੇਖਾਂ ਫਿਰ ਅੱਜ ਕਿਤੇ ਕੁਛ ਲੁਕਿਆ ਲਕਿਆ ਨਾ ਹੋਵੇ। ਹਾਏ ਹਾਏ, ਨੀ ਤੁਹਾਂ ਤੇ ਕੱਖ ਨਹੀਂ ਰੱਖਿਆ ਕਿਤੇ ਖਾਣ ਨੂੰ, ਫਰਿੱਜ ਸਾਰੀ ਵਿਹਲੀ ਕਰ ਛੜੀ ਆ। ਖਾਵਾਂ ਤੇ ਹੁਣ ਕੀ ਖਾਵਾਂ ਮੈਂ? ਦਹੀਂ ਵੀ ਨਹੀਂ ਹੈਗਾ ਮਾਸਾ, ਸਾਰਾ ਮੁੱਕ ਗਿਆ ਵਾ।
ਹੈ ਨਹੀਂ ਦੀਦੀ ਕੁਛ ਵੀ ਹੁਣ।
ਦੱਸ, ਉਹ ਚ ਲੱਪ ਖੰਡ ਪਾ ਕੇ ਉਹੀ ਮੈਨੂੰ ਦੇ ਦਿੰਦੀ।
ਚਾਹ ਦੇ ਦਾ ਘੁੱਟ ਫਿਰ, ਹੈਗੀ ਜੀ ਹੋਰ।
ਹਾਏ ਹਾਏ, ਨੀ ਉਹ ਨੀ ਮੈਂ ਪੀਣੀ, ਮੇਰਾ ਕਲੇਜਾ ਬੜਾ ਸਾੜਦੀ ਆ। ਮੰਮੀ ਵੀ ਘੜੀ ਕੁ ਪਿੱਛੋਂ ਚਾਹ ਪੀ ਲਾ, ਚਾਹ ਪੀ ਲਾ ਕਰਦੀ, ਤੇ ਵੈਸੇ ਮੇਰਾ ਫਿਕਰ ਹੀ ਆ ਵਿਚਾਰੀ।
ਤੇ ਕੀ ਕਰਨ ਚਲ ਗਏ ਦੀਦੀ ਹੁਣ?
ਹਾਏ ਹਾਏ, ਮੂੰਹ ਉਂਤਰਾ ਖਾਣ ਨੂੰ ਮੰਗੀ ਜਾਂਦਾ ਤੇ ਮੱਟੂ ਵਧੀ ਜਾਂਦਾ। ਕੀ ਕਰਾਂ, ਤੇ ਢਿੱਡ ਨੇ ਤੇ ਖਾਣ ਨੂੰ ਮੰਗਣਾ ਹੀ ਆ ਨਾ, ਤੇ ਖਾਣ ਨੂੰ ਵੀ ਵਧੀਆ ਵਧੀਆ ਚੀਜ਼ਾਂ, ਫਿਰ ਫਰੂਟ ਫਰਾਟ ਵਗੈਰਾ ਇਹੋ ਜਿਹੇ ਮੰਗਦਾ। ਹੈ ਤੇ ਨਹੀਂ ਕੋਈ ਇੱਥੇ ਅੰਦਰ? ਐਕਸਰਸਾਈਜ਼ ਕਰਨਾ ਇਹ ਘਟੂਗਾ ਹੀ ਸਹੀ ਥੋੜਾ ਸ਼ਮੀ ਮੇਰਾ ਹੈ। ਹਾਏ ਹਾਏ, ਕੋਈ ਆ ਵੀ ਨਾ ਜਾਵੇ। ਨਹੀਂ ਆਉਂਦਾ, ਦੁਪਹਿਰ ਲੱਗੀ, ਸਾਰੇ ਥਾਂ ਥਾਂ ਬੈਠੇ ਹਨਾ। ਆਹ ਚੁੰਨੀ ਦੁਖੀ ਕਰਨ ਡਈ ਹੈ।
ਅੱਛਾ
ਵੇ ਮੈਂ ਚੰਨ ਤੇ ਚਕੋਰ, ਵੇ ਤੂੰ ਗੜਵਾ ਨਾ ਡੋਰ, ਵੇ ਮੈਂ ਮਛਲੀ ਦੇ ਵਾਂਗ ਤਰਾਂ, ਮੈਂ ਨਾ ਤੈਨੂੰ ਪਿਆਰ ਕਰਾਂ, ਮੈਂ ਨਾ ਤੈਨੂੰ ਪਿਆਰ ਕਰਾਂ।
ਵੀਰ, ਨਾਲੇ ਗਾਣੇ ਗਾਉਣ ਡਈ ਆ ਭਾਬੀ ਤੇ ਨਾਲੇ ਕਿੱਡੀ ਸਾਈਕਲ ਚਲਾਉਣ ਡਈ ਤੇ ਉਦਾਂ ਇਹਦੇ ਲੱਤਾਂ ਨੂੰ ਪੀੜ ਹੁੰਦੀ ਹੈ ਤੇ ਸਿਰ ਨੂੰ ਪੀੜ ਹੁੰਦੀ ਹੈ।
ਓਏ, ਸਾਹ ਚੜ੍ਹ ਹੁਣ ਢਿੱਡ ਘਟੂਗਾ।
ਹੱਦ ਹੋ ਗਈ ਮਾਰਨ ਵੇਲੇ ਵੀ ਨਾ ਜਨਾਨੀਆਂ ਕੁਛ ਨਹੀਂ ਵਹਿੰਦੀਆਂ। ਭਾਬੀ, ਸਿਰ ਪੀੜ ਹਟ ਗਈ ਆ?
ਵੇ ਸਿਰ ਬਹੁਤ ਪੀੜ ਕਰਨ ਡਿਆ, ਲੱਤਾਂ ਬੜੀਆਂ ਪੀੜ ਕਰਨ ਡਿਆ, ਪਰ ਮੈਂ ਆਖਿਆ ਮੇਰਾ ਮਨ ਹੋਰ ਪਾਸੇ ਲੱਗੂਗਾ। ਕੀ ਕਰਾਂ, ਕੰਮ ਧੰਦਾ ਰਸੋਈ 'ਚ ਸਾਰਾ ਹੀ ਕਰਕੇ ਆਈ ਆ।
ਮੈਨੂੰ ਤੇ ਲੱਗਦਾ ਤੁਸੀਂ ਮੈਨੂੰ ਲੱਗਦਾ ਤੁਸੀਂ ਸਹੀ ਹੋ ਗਏ ਜੇ, ਠੀਕ ਜੇ।
ਵੇ ਕਿੱਥੇ ਠੀਕ ਆ, ਮੈਨੂੰ ਤੇ ਕੋਈ ਦਵਾਈ ਗੋਲੀ ਵੀ ਨਹੀਂ ਘਰੋਂ ਪਚਦੀ। ਵੀਰ ਤੇਰਾ ਗਿਆ ਡਿਊਟੀ ਤੇ, ਹੁਣ ਮੈਨੂੰ ਦਵਾਈ ਕੌਣ ਦਵਾ ਕੇ ਲਿਆਵੇ? ਤੂੰ ਘੜੀ ਰੈਸਟ ਕਰਨ ਡਿਆ, ਮੈਂ ਵੇਖਿਆ ਸੀ ਰੁੱਖ ਥੱਲੇ। ਪਹਿਲਾਂ ਮੈਂ ਚੱਲੀ ਹਾਂ ਤੇਰੇ ਵੱਲ ਵੀ ਦਵਾਈ ਦਵਾ ਲਿਆ, ਤੇ ਹੁਣ ਮੈਂ ਕਿਹਾ ਘੜੀ ਚੱਲ ਇੱਥੇ ਬਹਿ ਲੈਣੀ ਆ, ਮਨ ਹੋਰ ਦਾ ਹੋਰ ਹੋ ਜਾਂਦਾ ਵਾ।
ਉਹ ਮੈਂ ਕਿਹਾ ਜੇ ਤੁਸੀਂ ਠੀਕ ਹੋ ਗਏ ਹੋ ਗਏ ਤੇ ਸੁੱਖ ਨਾਲ ਕੰਮ ਹੀ ਕਰਾ ਲੈਣਾ ਸੀ।
ਹਾਏ ਹਾਏ ਵੇ ਪਾਪੀਆ, ਮੈਂ ਤੈਨੂੰ ਕਹੀ ਜਾਂਦੀ ਆ ਮੇਰਾ ਸਰੀਰ ਨਹੀਂ ਠੀਕ, ਮੇਰਾ ਸਰੀਰ ਨਹੀਂ ਠੀਕ।
ਜੇ ਭਾਬੀ ਤੁਸੀਂ ਠੀਕ ਨਾ ਹੁੰਦੇ ਤੇ ਆਹ ਕੰਮ ਤੇ ਹੋਣਾ ਨਹੀਂ।
ਹਾਂ ਹਾਏ ਵੇ ਕਿਉਂ ਨਹੀਂ ਹੋਣਾ, ਮੇਰਾ ਤਾਂ ਲੱਕ ਪੀੜ ਕਰਨ ਲੱਗ ਪਿਆ ਬੈੱਡ ਤੇ ਲੰਮੇ ਪਈ ਪਈ ਦਾ। ਭਾਂਡੇ ਸਾਰੇ ਰਸੋਈ ਚ ਮਾਂਜ ਕੇ ਆਈ ਆ, ਸੁੱਖ ਨੂੰ ਆਖਿਆ ਤੂੰ ਜਾ ਕੇ ਨਹਾ ਲਾ ਤੇ ਮੈਂ ਭਾਂਡੇ ਮਾਂਜ ਲੈਨੀ ਆ। ਸਾਰਾ ਕੰਮ ਕਰਕੇ ਆਈ ਆ, ਇੰਨਾ ਲੱਕ ਦੁਖਣ ਡਿਆ।
ਅੱਛਾ,
ਮੈਂ ਕਿਹਾ ਇੱਥੇ ਜਰਾ ਕੁ ਨਾ ਇਸ ਤਰ੍ਹਾਂ ਇਸ ਤਰ੍ਹਾਂ ਕੀਤਿਆਂ ਤੇ ਹੁਣ ਸਹੀ ਹੋ ਜਾਣਾ।
ਤੇ ਆਹ ਜਿਹੜਾ ਸਾਈਕਲ ਆ, ਇਹ ਪੀੜਾਂ ਹਟਾਉਣ ਲਈ ਆ ਕਿ ਲਾਉਣ ਲਈ ਆ?
ਵੇ ਇਹਦੇ ਨਾਲ ਐਕਸਰਸਾਈਜ਼ ਹੋ ਜਾਂਦੀ, ਹੱਡੀਆਂ ਹਿੱਲ ਜਾਂਦੀਆਂ ਸਾਰੀਆਂ, ਰਵਾਂ ਹੋ ਜਾਂਦੀਆਂ, ਤੁਰ ਪੈਂਦੀਆਂ ਵਾ। ਤੂੰ ਵੀ ਘੜੀ ਵਿਆਹ ਕਰ ਸਵੇਰੇ ਸਵੇਰ ਉੱਠ ਕੇ।
ਬਹੁਤ ਕੇ ਸਾਡੇ ਕੋਲ ਨਹੀਂ ਇਹੋ ਜਿਹੇ ਸ਼- ਐ ਹੁੰਦੇ ਆ, ਕੀ ਕਵਾਂ ਹੁਣ, ਖੇਖਣ।
ਹਾਂ ਹਾਏ ਵੇ ਤੁਸੀਂ ਤੇ ਵਿਹਲੇ ਰੋਟੀਆਂ ਹੀ ਤੋੜਦੇ ਰਹਿੰਦੇ ਜੇ।
ਆਹੋ, ਕੰਮ ਅੱਗੇ ਪੈਲੀਆਂ 'ਚ ਕੌਣ ਕਰਦਾ? ਵੀਰ ਕਰਦਾ ਜਾ ਕੇ, ਮੈਂ ਹੀ ਕਰਦਾ ਨਾ।
ਤੇ ਕਿੰਨਾ ਕੁ ਪੈਲੀ ਦਾ ਕੰਮ ਕੀਤਾ, ਥੋੜਾ ਜਿਹਾ ਪੈਲੀ ਦਾ ਕੰਮ ਹੁੰਦਾ ਵਾ।
ਤੇ ਚਲੋ ਇਦਾਂ ਕਰੋ, ਕਹੀ ਰੱਖੋ ਮੋਢੇ ਤੇ ਤੇ ਚਲੋ ਹਾਂ ਮੇਰੇ ਨਾਲ, ਮੈਂ ਉੱਥੇ ਬਹਿ ਜਾਊਂਗਾ। ਥੋੜਾ ਜਿਹਾ ਹੀ ਤੇ ਕੰਮ ਆ।
ਵੇ ਵੀਰ ਤੇਰੇ ਦੀ ਪਤਾ ਟੈਨਸ਼ਨ ਕਿੰਨੀ ਆ, ਇੰਨਾ ਦਿਮਾਗ ਉਹਦਾ ਸਾਰੀ ਦਿਹਾੜੀ ਖਾਧਾ ਜਾਂਦਾ। ਤੂੰ ਤੇ ਸਵੇਰੇ ਸਵੇਰੇ ਠੰਡੇ ਠੰਡੇ ਘਰ ਆਇਆ, ਦੁਪਹਿਰੇ ਕਰ ਲਈ ਰੈਸਟ ਆਣ ਕੇ ਹੈਂ।
ਹੂੰ ਹੂੰ
ਹੁਣ ਸੁੱਖ ਜਿੱਲੀ ਜੀ ਕਿਸੇ ਬੰਨੇ ਚੌਂਕਿਓਂ ਬਾਹਰ ਨਿਕਲਦੀ ਨਹੀਂ। ਹੁਣ ਉੱਠੀ ਆ ਮੈਂ, ਉੱਠ ਕੇ ਸਾਰਾ ਭਾਂਡਾ ਛੰਨਾ ਮਾਂਜ ਕੇ ਥਾਂ ਥਾਈ ਕਰਕੇ ਤੇ ਫੇਰ ਮੈਂ ਇੱਧਰ ਨੂੰ ਆ ਗਈ ਵੀ ਹੁਣ ਮੈਨੂੰ ਕੋਈ ਕੰਮ ਨਹੀਂ ਦੀਦਾ ਗਾੜੀ। ਉਹ ਤੇ ਕੰਮ ਛੱਡ ਕੇ ਵਿਚਾਰੀ ਪਈ ਸੀ, ਠੀਕ ਨਹੀਂ ਸੀ।
ਤੇ ਇਦਾਂ ਕਰਦੇ ਆ, ਤੁਹਾਨੂੰ ਕੰਮ ਨਹੀਂ ਲੱਭਦਾ ਕੋਈ ਤੇ ਮੈਂ ਪੱਠੇ ਲੈ ਆਇਆ ਕਰੂੰ, ਚਾਰ ਡੰਗਰ ਆ ਦਿੰਨੇ ਤੁਹਾਨੂੰ। ਚੱਲ ਇੱਥੇ ਗੋਹਾ ਕੂੜਾ ਕੀਤਾ ਨਾਲੇ ਤੁਸੀਂ।
ਹਾਏ ਵੇ ਸਮੈਲ ਆਊਗੀ ਹੱਥਾਂ ਚੋਂ ਗੋਹੇ ਦੀ, ਮੈਂ ਨਹੀਂ ਇਹ ਕੰਮ ਕਰਨਾ, ਤੂੰ ਰਹਿਣ ਦੇ, ਮੈਨੂੰ ਉਲਟੀਆਂ ਆਉਣ ਡੈ ਪੈਣੀਆਂ। ਰਹਿਣ ਦੇ।
ਕਰਨਾ ਕੱਖ ਨਹੀਂ ਭਾਬੀ ਤੁਸੀਂ।
ਪੱਠਿਆਂ ਦਾ ਖਰਚਾ ਬੜਾ ਹੁੰਦਾ ਵਾ, ਉਹਨਾਂ ਨੂੰ ਫੀਡਾਂ ਪਾਉਣੀਆਂ ਪੈਣੀਆਂ ਸਭ ਕੁਝ, ਤੇ ਮੁੱਲ ਦਾ ਦੁੱਧ ਠੀਕ ਨਹੀਂ ਜਿਹੜਾ ਆਪਾਂ ਲੈ ਆਉਂਦੇ ਆ। ਕੋਈ ਗੱਲ ਨਹੀਂ, ਪਤਾ ਤੈਨੂੰ ਹੀ ਔਖਾ ਪੈਣਾ, ਫੀਡ ਲਿਆਉਣ ਜਾਇਆ ਕਰੇਗਾ, ਪੱਠੇ ਵੱਢਣ ਜਾਇਆ ਕਰੇਗਾ।
ਹੂੰ
ਚੱਲ ਮੇਰੇ ਤੇ ਹੱਥਾਂ ਦੀ ਗੱਲ ਵੀ ਕੋਈ ਨਹੀਂ, ਮੈਂ ਤੇ ਕੱਪੜੇ ਕੁੱਪੜੇ ਧੋ ਕੇ ਸਾਫ਼ ਹੀ ਕਰ ਲੂੰ।
ਤੇ ਮੇਰੀ ਵੀ ਕੋਈ ਗੱਲ ਨਹੀਂ, ਮੈਂ ਲੈ ਆਇਆ ਕਰੂੰਗਾ। ਤੁਸੀਂ ਚਾਰ ਡੰਗਰ ਰੱਖੋ, ਨਾਲੇ ਦੁੱਧ ਦਾ ਤੇ ਪੀਆ ਕਰਾਂਗੇ, ਵਧੀਆ ਵਾ।
ਆ ਤੇ ਤੇਥੋਂ ਕੰਮ ਨਿਬੜਦਾ ਨਹੀਂ, ਆਨਾ ਕੰਮ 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 ਤੇ ਉਹ ਤੂੰ ਕਰ ਲੇਗਾ। ਵੇ ਮੇਰਾ ਤੂੰ ਸਿਰ ਖਾ ਲਿਆ, ਫੇਰ ਸਿਰ ਪੀੜ ਕਰਨ ਲਾਤਾ।
ਸਭ ਪਖੰਡ ਲੈ ਵੀ, ਸਭ ਪਖੰਡ ਭਾਬੀ ਦੇ। ਇਹਨੂੰ ਤੇ ਨਾ ਕੁਝ ਜ਼ਿਆਦਾ ਹੀ ਪਖੰਡ ਆਉਂਦੇ ਆ। ਲੈ ਵੀ ਇਹ ਵੈਰ ਹੀ ਕੱਢਣ ਡਈ ਆ ਸੁੱਖ ਨਾਲ ਤੇ ਮੇਰੇ ਨਾਲ, ਤੇ ਮੰਮੀ ਇਹਦਾ ਦੇਈ ਜਾਂਦੀ ਸਾਥ। ਤੇ ਸਾਡੇ ਘਰ ਜਦੋਂ ਲੜਾਈ ਪਈ ਨਾ ਚੰਗੀ ਪੈਣੀ, ਵੇਖੀ ਫਿਰ ਕਿੱਦਾਂ ਵੰਡ ਵਰਤਾ- ਵਰਤਾਰਾ ਹੁੰਦਾ। ਪੈਲੀ ਦੇ ਵੀ ਦੋ ਹਿੱਸੇ ਹੋ ਜਾਣੇ। ਤੇ ਮੈਂ ਕਹਿੰਦਾ ਲੜਾਈ ਨਾ ਹੀ ਪਵੇ, ਐਦਾਂ ਹੀ ਰਵੇ ਤੇ ਚੰਗਾ ਵਾ। ਆ ਦਸ ਹਜ਼ਾਰ ਰੁਪਈਏ ਦਾ ਕਾਹਦਾ ਉਹ ਤਾਂ ਠਾਂ ਹੋਇਆ, ਤਾਂ ਠਾਂ ਵੀ ਕਾਹਦਾ, ਮੈਂ ਤੇ ਚੰਗੇ ਨੂੰ ਹੀ ਪਿਆ ਤੇ ਨਾ ਵੇਖ ਮੇਰਾ ਲੱਗਾ। ਇਹ ਟੋਕੇ ਲਾਉਂਦਾ, ਇਹ ਚੂਨੇ ਲਾਉਂਦਾ, ਇਹ ਚੋਰੀਆਂ ਕਮਾਉਂਦਾ। ਤੇ ਆਹ ਭਾਬੀ ਕੀ ਡਈ ਕਰਨੇ ਵੀ ਤੇ ਚੋਰੀਆਂ ਹੀ ਕਮਾਉਣ ਡਈ ਆ। ਹੂੰ।
ਆਹ ਕਦੋਂ ਦੀ ਵੇਖਣ ਡਈ, ਅੰਦਰ ਵੀ ਮੈਂ ਬਹਿ ਬਹਿ ਕੇ ਥੱਕ ਹੀ ਗਈ ਲੰਮੇ ਪੈ ਕੇ, ਹਜੇ ਤੱਕ ਨਹੀਂ ਆਏ। ਅੱਜ ਕਵੇਲਾ ਹੀ ਕਰ ਲਿਆ ਇਹਨਾਂ ਨੇ। ਮੰਮੀ ਇੱਥੇ ਹੀ ਬਹਿ ਜਾਣਾ ਅੱਜ ਮੈਂ, ਇੱਥੇ ਹੀ ਡੀਕਣਾ।
ਗੁਰਮੀਤ ਪੁੱਤ ਦਰਾਂ 'ਚ ਬਹਿ ਗਈ ਆ।
ਮੰਮੀ ਵੇਖਣ ਡਈ ਜੇ ਅੱਜ ਆਏ ਹੀ ਨੀ ਗੇ।
ਆਹੋ, ਮੈਂ ਵੀ ਇਹ ਵੇਖਣ ਡਈ ਵੀ ਮਨੀ ਅੱਜ ਬਹੁਤ ਲੇਟ ਹੋ ਗਿਆ, ਅਜੇ ਤੱਕ ਆਇਆ ਹੀ ਨਹੀਂ ਆ।
ਆਹੋ, ਜ਼ਿਆਦਾ ਹੀ ਲੇਟ ਹੋ ਗਏ ਆ। ਇਹ ਤੇ ਸਾਢੇ ਕੁ ਤਿੰਨ ਵਜੇ ਚਾਰ ਵਜੇ ਘਰ ਆ ਜਾਂਦੇ ਹੁੰਦੇ ਆ।
ਤੇ ਫੋਨ ਹੀ ਲਾ ਲੈਣਾ ਸੀ।
ਹੁਣ ਮੰਮੀ ਚੁੱਕਣ ਨੀ ਡਏ, ਲਾਇਆ ਸੀ ਫੋਨ ਮੈਂ।
ਕਿਉਂ, ਕੀ ਗੱਲ ਹੋਈ, ਚੁੱਕਣ ਨੀ ਡਿਆ ਫੋਨ?
ਤਾਂ ਹੀ ਤੇ ਮੈਨੂੰ ਟੈਨਸ਼ਨ ਜੀ ਹੋਈ ਆ ਤੇ ਮੈਂ ਇੱਥੇ ਹੀ ਆਣ ਕੇ ਬਹਿ ਗਈ ਆ। ਮੈਂ ਚੱਲ ਵੇਹਨੀ, ਨਾਲੇ ਤੇ ਸ਼ਾਮਾਂ ਦਾ ਵੇਲਾ ਵਾ ਵਾ ਠੰਡਾ ਜਿਹਾ ਹੋਇਆ, ਧੁੱਪ ਢਲੀ ਆ।
ਹਾਂ ਆਹੋ, ਤੇ ਮੈਂ ਵੀ ਅੰਦਰ ਵੇਖਣ ਡਈ ਤੇ ਮੈਨੂੰ ਕਿਤੇ ਦਿਖੀ ਨੀ। ਮੈਂ ਕਿਹਾ ਅੰਦਰ ਹੀ ਹੁੰਦੀ ਹੈ ਤੇ ਬਾਹਰ ਗਈ ਨੀ ਕਦੇ, ਤੇ ਬਾਹਰ ਕਿੱਥੇ ਚਲ ਗਈ?
ਨਹੀਂ, ਮੈਂ ਇੱਥੇ ਉਹਨਾਂ ਨੂੰ ਵੇਖਣ ਆਈ ਹਾਂ, ਸੁੱਖ ਕੀ ਕਰਦੀ ਆ?
ਸੁੱਖ ਕੁਛ ਵੀ ਨੀ, ਸੁੱਖ ਵੀ ਡਈ ਹੋਣੀ ਆ ਕੋਈ ਕੰਮ ਕੁਮ ਕਰਨ।
ਆਹੋ, ਰਾਤ ਦਾ ਰੋਟੀ ਪਾਣੀ ਕਰਦੀ ਹੋਣੀ ਆ। ਹੂੰ।
ਨਹੀਂ, ਵਾਹਵਾ ਲੇਟ ਹੋ ਗਿਆ ਨਾ।
ਆਹੋ, ਕਾਫੀ ਲੇਟ ਹੋ ਗਏ ਤਾਂ ਹੀ ਤੇ ਮੈਨੂੰ।
ਬੜਾ ਸਮਝਾਈਦਾ ਵੀ ਤੇ ਥੋੜਾ ਫੋਨ ਕਰਕੇ ਦੱਸ ਦੇ ਵੀ ਅੱਜ ਲੇਟ ਆਉਣਾ ਵਾ, ਕਿੱਦਾਂ ਵਾ, ਫਿਕਰ ਰਹਿੰਦਾ ਵਾ, ਪਰ ਨਹੀਂ, ਉਹਨੂੰ ਨਹੀਂ ਲੱਗਦੀ।
ਮੰਮੀ ਕਰਨ ਵੀ ਕੀ, ਦਿਮਾਗ ਉਧਰ ਹੀ ਰਹਿੰਦਾ ਵਾ, ਫਿਰ ਕੰਮ ਉੱਥੋਂ ਦਾ ਵੀ ਆਫਿਸ ਦਾ ਵੀ ਸੰਭਾਲਣਾ ਕਰਨਾ।
ਉਹ ਤੇ ਹੈਗੀ ਪੁੱਤ, ਟੈਨਸ਼ਨ ਤੇ ਇਹਨੂੰ ਹੈਗੀ ਆ ਵੀ ਚਲੋ ਉੱਥੇ ਦੀ ਬਥੇਰੀ ਆ, ਪਰ ਇਹ ਆ ਵੀ ਟੈਨਸ਼ਨ ਇਹਨੂੰ ਘਰ ਦੀ ਵੀ ਥੋੜੀ ਬਹੁਤੀ ਲੈਣੀ ਚਾਹੀਦੀ ਆ ਵੀ ਫੋਨ ਕਰ ਦਵੇ ਬੰਦਾ, ਫਿਕਰ ਕਰਦਾ ਰਹਿੰਦਾ।
ਹਾਂ, ਪਰ ਉਹੀ ਨਾ, ਆਪ ਆਪ ਨੂੰ ਹੀ ਆਪਾਂ ਨੂੰ ਹੋ ਜਾਂਦੀ ਟੈਨਸ਼ਨ, ਤਾਂ ਹੀ ਹੁਣ ਕਦੋਂ ਦੀ ਮੈਂ ਖਲੋਤੀ ਇੱਥੇ, ਕਦੋਂ ਦੀ ਵੇਖਣ ਡਈ ਆਂ।
ਆਹੋ, ਇਹ ਤੇ ਹੈ।
ਮੇਰਾ ਤੇ ਘਰ ਨੂੰ ਜਾਣ ਨੂੰ ਜੀਅ ਨੀ ਕਰਨ ਡਿਆ, ਮੈਂ ਕਿਹਾ ਦਿਮਾਗ 'ਚ ਟੈਨਸ਼ਨ ਜੀ ਬਹਿ ਗਈ ਵੀ ਆਇਆ ਅੱਜ ਆਇਆ ਕਿਉਂ ਨੀ।
ਉਹ ਵੀ ਮੈਂ ਹੀ ਉਹ ਵੇਖਣ ਡਈ ਸੀ ਵੀ ਪਹਿਲਾਂ ਕਿੱਥੇ ਚਲ ਗਈ ਗੁਰਮੀਤ, ਤੇ ਨਾਲੇ ਮਨੀ ਵੀ ਨਹੀਂ ਆਇਆ ਅਜੇ ਤੱਕ।
ਆਹੋ, ਕਿ ਉਹਨਾਂ ਨੇ ਡਈ ਹਾਂ ਵੇਖਣ।
ਚੱਲ ਆ ਘਰ, ਘਰ 'ਚ ਬਹਿ ਜਾ, ਆ ਹੀ ਜਾਂਦਾ ਸ਼ਾਇਦ ਤੇ ਹੁਣ।
ਪਤਾ ਨੀ ਮੰਮੀ, ਫੋਨ ਵੀ ਨੀ ਲੱਗਣ ਡਿਆ ਹੁਣ।
ਚੱਲ ਦੋਹਰੇ ਲਾ ਕੇ ਵੇਖ ਲੈ ਸ਼ਾਇਦ ਇੱਕ ਵਾਰੀ ਫੇਰ।
ਦੋ ਵਾਰੀ ਲਾਇਆ ਅੱਜ, ਦੋ ਵਾਰੀ ਲਾਇਆ, ਚੁੱਕਿਆ ਨੀ ਗਾ।
ਇੱਕ ਵਾਰੀ ਫੇਰ ਮੇਰੇ ਤੇ ਲਾ ਕੇ ਵੇਖ ਲਾ।
ਕੀ ਕਰਨ ਡਈ ਸੁੱਖ?
ਭਾਂਡੇ ਧੋਣ ਡਈ ਜੀ ਦੀਦੀ ਥੋੜੇ ਜਿਹੇ ਆ ਚਾਹ ਵਾਲੇ।
ਕੀ ਬਣਾਇਆ ਵਾ ਰਾਤ ਵਾਸਤੇ?
ਥੋੜੀ ਦਾਲ ਹੈਗੀ ਤੇ ਥੋੜੀ ਜਿਹੀ ਆਲੂਆਂ ਦੀ ਸਬਜ਼ੀ ਆ ਤੇ ਮੈਂ ਕਿਹਾ ਰਹਿਣ ਦਿੰਨੀ ਆ।
ਕਿਉਂ, ਮੈਂ ਦੁਪਹਿਰੇ ਆਖਣ ਡਈ ਆ ਵੀ ਕਰੇਲੇ ਬਣਾ, ਤੇ ਕਰੇਲੇ ਕਿਉਂ ਨਹੀਂ ਬਣਾਏ?
ਕਰੇਲੇ ਮੈਂ ਦੀਦੀ ਛਿੱਲੇ ਹੀ ਨਹੀਂ, ਮੈਂ ਕਿਹਾ ਉਹਨਾਂ ਨੂੰ ਟਾਈਮ ਬੜਾ ਲੱਗਣਾ, ਚੱਲ ਰਹਿਣ ਦਿੰਨੀ ਆ, ਸਬਜ਼ੀ ਹੈਗੀ ਫਿਰ ਉਹ ਸੁੱਟੀ ਜਾਂਦੀ ਆ।
ਮੈਂ ਤੇ ਅੱਗੇ ਪਰੇਸ਼ਾਨ ਆ। ਹੈ ਤੇ ਦੱਸ ਕਿਉਂ ਟਾਈਮ ਲੱਗਣਾ? ਮੈਂ ਇਹ ਵੀ ਟਾਈਮ ਲੱਗਣ ਵਾਲੀ ਗੱਲ ਦੱਸ, ਕਿਸੇ ਨੇ ਕੋਈ ਖਾਣਾ ਪੀਣਾ ਕਿਸੇ ਦੀ ਪਸੰਦ ਆ।
ਦੀਦੀ ਪਰੇਸ਼ਾਨ ਤੇ ਮੈਂ ਵੀ ਸੋਚਣ ਡਈ ਭਾਜੀ ਹਜੇ ਤੱਕ ਨਹੀਂ ਆਏ, ਪਰ ਤੁਸੀਂ ਕਿਹੜੀ ਗੱਲੋਂ ਪਰੇਸ਼ਾਨ ਜੀ?
ਇਸੇ ਗੱਲੋਂ ਪਰੇਸ਼ਾਨ ਆ ਮੈਂ ਤੇ ਗੇਟ 'ਚ ਖਲੋਤੀ ਆਈ ਬੈਠੀ ਆਈ ਆ।
ਹਾਂ।
ਹੋਰ ਕੀ ਟੈਨਸ਼ਨ ਹੋਣ ਡਈ, ਪਤਾ ਨਹੀਂ ਕਿਉਂ ਨਹੀਂ ਆਏ, ਕੀ ਗੱਲ ਆ। ਆ ਲੈ ਇਹਨਾਂ ਨੂੰ ਛਿੱਲ ਤੇ ਬਣਾ।
ਆ ਵਿੱਚੋਂ ਤੇ ਪੱਕੇ ਹੀ ਆ ਤੇ ਕਈ।
ਆਹੋ ਆਵੇ ਪੱਕ ਗਏ ਪਏ ਪਏ। ਤੂੰ ਕਿਹੜਾ ਬਣਾਉਣੀ ਆ? ਤੂੰ ਵੀ ਤੇ ਕੰਮ ਚੋਰ ਹੀ ਰਹਿਨੀ ਚੌਵੀ ਘੰਟੇ। ਇਹਨਾਂ ਦਾ ਮੈਨੂੰ ਟਾਈਮ ਲੱਗਣਾ ਵਾ।
ਚਲੋ ਕੋਈ ਨਹੀਂ, ਮੈਂ ਦੀਦੀ ਬਣਾ ਦਿੰਨੀ ਫਿਰ, ਇਹੀ ਕਰ ਲੈਂਦੀ ਬਣਾ।
ਪਤਾ ਤੈਨੂੰ ਕਿੰਨੇ ਖੁਸ਼ ਹੋ ਕੇ ਉਹ ਖਾਂਦੇ ਨੇ ਕਰੇਲੇ।
ਕੋਈ ਨਹੀਂ ਦੀਦੀ, ਮੈਂ ਇਹੀ ਬਣਾ ਲੈਂਦੀ ਆ ਫਿਰ।
ਆਹੋ ਕਰੇਲੇ ਬਣਾ।
ਭਾਜੀ ਨੂੰ ਕੀ ਗੱਲ ਹੋਈ ਅੱਜ, ਕਿਉਂ ਲੇਟ ਹੋਏ ਦੀਦੀ ਇੰਨਾ?
ਜੇ ਮੈਨੂੰ ਇੰਨਾ ਪਤਾ ਹੋਵੇ ਵੀ ਕੀ ਗੱਲ ਹੋਈ ਆ, ਨਾਲੇ ਸੁੱਖੀ ਸਾਂਦੀ ਸ਼ੁਭ ਸ਼ੁਭ ਬੋਲ, ਭਾਜੀ ਨੂੰ ਕੀ ਗੱਲ ਹੋਈ ਆ। ਜੇ ਮੈਨੂੰ ਪਤਾ ਹੋਵੇ ਗੱਲ ਦਾ ਤੇ ਮੈਂ ਟੈਨਸ਼ਨ ਇੰਨੀ ਕਿਉਂ ਲਵਾਂ? ਮੈਨੂੰ ਵੀ ਟੈਨਸ਼ਨ ਹੋਣ ਡਈ ਆ। ਦੋ ਵਾਰੀ ਫੋਨ ਲਾਇਆ, ਫੋਨ ਨਹੀਂ ਚੁੱਕਿਆ।
ਹਾਂ।
ਤੀਜੀ ਵਾਰੀ ਲਾਇਆ ਤੇ ਤੀਜੀ ਵਾਰੀ ਫੋਨ ਲੱਗਾ ਹੀ ਨਹੀਂ ਆ।
ਹਾਂ ਹਾਏ, ਏਦਾਂ ਅੱਗੇ ਤੇ ਕਦੀ ਹੋਇਆ ਨਹੀਂ ਆ। ਅੱਗੇ ਤੇ ਭਾਜੀ ਝੱਟ ਦੇ ਨਹੀਂ ਫੋਨ ਕਰ ਦਿੰਦੇ ਹੁੰਦੇ ਜਰੀ ਕਿ ਲੇਟ ਹੋਵੇ।
ਹਾਂ ਕਦੀ ਮੈਂ ਤੈਨੂੰ ਦੱਸਾਂ ਵੀ ਸਾਢੇ ਤਿੰਨ ਹੱਦ ਚਾਰ ਵਜੇ ਤੱਕ ਕਿੰਨਾ ਕੰਮ ਹੋਵੇ ਤੇ ਉਹਨਾਂ ਨੇ ਆ ਜਾਣਾ ਵਾ। ਤੇ ਹੁਣ ਅੱਜ ਕਿੰਨਾ ਟਾਈਮ ਹੋ ਗਿਆ, ਛੇ ਵੱਜ ਕੇ ਵੀ ਪੰਦਰਾਂ ਮਿੰਟ ਮੇਰੇ ਖਿਆਲ ਹੋ ਗਏ। ਛੇ ਵੱਜ ਕੇ ਪੰਦਰਾਂ ਮਿੰਟ ਹੋ ਗਏ ਜਦੋਂ ਮੈਂ ਗਈ ਆ ਬਾਹਰ, ਤੇ ਹੁਣ ਤੇ ਕਾਫੀ ਟਾਈਮ ਹੋ ਗਿਆ ਹੋਣਾ ਵਾ।
ਹਾਂ ਬਹੁਤ। ਪਤਾ ਨਹੀਂ ਕੀ ਗੱਲ ਅੱਜ ਕਿਉਂ ਲੇਟ, ਜੇ ਮਾੜਾ ਮੋਟਾ ਲੇਟ ਹੋਣ ਤੇ ਤੁਹਾਨੂੰ ਤਾਂ ਫੋਨ ਕਰਕੇ ਉਸੇ ਟਾਈਮ ਦੱਸ ਦਿੰਦੇ ਹੁੰਦੇ ਆ। ਭਾਜੀ ਨੂੰ ਤਾਂ ਚੰਗੀ ਤਰ੍ਹਾਂ ਨਾਲੇ ਪਤਾ ਵੀ ਆ ਵੀ ਤੁਹਾਡਾ ਬੀਪੀ ਵੱਧਦਾ ਘਟਦਾ, ਟੈਨਸ਼ਨ ਤੇ ਤੁਸੀਂ ਹੋ ਜਾਂਦਾ ਲੋ ਤੇ।
ਟੈਨਸ਼ਨ ਤੇ ਹੈਗੀ, ਪਰ ਆ ਵੀ ਕੰਮਾਂ ਦੀ ਟੈਨਸ਼ਨ ਰਹਿੰਦੀ। ਇਹਨਾਂ ਨੂੰ ਵੀ ਫਰਿੱਜ 'ਚ ਰੱਖ, ਇਹ ਠੰਡੇ ਰੋਟੀ ਨਾਲ ਖਾਧੇ ਜਾਂਦੇ। ਆਓ ਆ ਗਈ। ਚੱਲ ਚੰਗਾ ਹੋਇਆ, ਲਿਆ ਮੈਂ ਪੁੱਛਾਂ।
ਆ ਗਏ ਭਾਜੀ ਦੀਦੀ। ਹਾਂ।